ਓਲੇ ਦਾ ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਲੇ ਦਾ। ਯਾਦਾਂ ਆਉਂਦੀਆਂ ਰਹਿੰਦੀਆਂ ਮੈਨੂੰ ਸੁਖਮਨ ਵੀਰ ਦੀਆਂ, ਪਾਉਂਦਾ ਸੀ ਅੰਮਾ ਤੇ ਗੋਪੀ। ਏ ਕਾਲੀਏ ਸਕੱਤਰੀ ਦੀ ਗਰਾਊਂਡ ਮੇਲਾ ਬਣ ਗਿਆ, ਇੱਥੇ ਰੱਖ। ਆਓ ਵਾਹ ਓਏ ਅੰਬਿਆ, ਛਾ ਗਿਆ ਓਏ ਅੰਬਿਆ। ਓਏ ਕਿੰਨਾ ਕਿੰਨਾ ਆਨੰਦ ਆਉਂਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਜਲੰਧਰ ਦਾ ਕਹਿੰਦੇ ਮੋਨੂ ਕਮਾਲ ਕਰ ਗਿਆ। ਇੱਧਰ ਬਾਪੂ ਇੰਦਰਜੀਤ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ। ਮਹਿਤਾਬ ਦੇ ਜਿਗਰੀ ਯਾਰ ਆਸਟ੍ਰੇਲੀਆ ਤੋਂ ਬਲਹਾਰ ਹੁਣੀ ਆਖਦੇ ਆ। ਅਰਸ਼ ਦੇ ਤਿੰਨ ਜੱਫੇ ਦੋ ਹਜ਼ਾਰ ਦੇ। ਇੱਧਰ ਪਹਿਲਾ ਲੱਗਣ ਜਾ ਰਿਹਾ ਗੁਰਲਾਲ ਕੈਨੇਡਾ, ਅਰਮਾਨ ਆਸਟ੍ਰੇਲੀਆ ਤੇ ਬਲਹਾਰ ਆਸਟ੍ਰੇਲੀਆ ਤੇ ਮਹਿਤਾਬ ਬਾਬਾ ਜੀ ਸਾਡੇ ਕਾਲੀਏ ਵਾਲੇ। ਪਹਿਲਾ ਜੱਫਾ ਜਿਹੜਾ ਦੋ ਹਜ਼ਾਰ ਦਾ ਲੱਗ ਚੁੱਕਿਆ। ਆਣੇ ਬਟਲੀ ਦਾ ਦਿਲਬਾਗ ਸਿੰਘ ਜੀ ਭਲਵਾਨ ਵੀ ਉੱਥੇ ਰਹਿੰਦੇ।
ਨੌ ਮਹੀਨਿਆਂ ਦਾ ਵੀਜ਼ਾ ਇਟਲੀ ਦਾ। ਇਟਲੀ ਜਿਹੜੇ ਬੈਠੇ ਉਹਨਾਂ ਨੂੰ ਪਤਾ ਹੈ ਵੀ ਇਟਲੀ ਕੀ ਭਾਅ ਤੁਲਦੀ ਹੈ। ਆਹ ਕਬੱਡੀ ਸ਼ੇਰੇ ਦੀ ਪੈ ਰਹੀ ਹੈ, ਪਰ ਇਧਰ ਦੇ ਪਾਸੇ ਮੀਰਾ ਕੋਟੀਆ DTO, ਉਹ DTO ਚਲਾਨ ਕੱਟੀ ਆਉਂਦਾ ਹੈ, ਪਰ ਇਧਰਲੇ ਪਾਸੇ ਆਹ DTO ਸਵਾਦ ਲਈ ਆਉਂਦਾ ਹੈ, ਸਵਾਦ ਲੱਗੇ ਆਉਂਦਾ।
ਦੂਸਰਾ ਜੱਫਾ ਜਿਹੜਾ ਅਰਸ਼ ਦਾ ਦੋ। ਗੁਰਜੰਟ ਪ੍ਰਧਾਨ ਉਹਨਾਂ ਨੂੰ ਇੱਕ ਗੁਜ਼ਾਰਿਸ਼ ਹੈ, ਜਿਹੜਾ ਆਪਾਂ ਘਰਿਆਲੀ ਦੀ ਟੀਮ ਦੇ ਸਾਰਿਆਂ ਜਾਫੀਆਂ ਤੇ ਪੰਜ ਪੰਜ ਸੌ ਲਾਇਆ ਸੀਗਾ, ਉਹਦੇ ਵਿੱਚ ਅਰਸ਼ ਦਾ ਪਹਿਲਾ ਪੰਜ ਸੌ ਜਿਹੜਾ ਨਹੀਂ ਆਇਆ ਉਹ ਜ਼ਰੂਰ ਤੁਸੀਂ ਕਿਰਪਾ ਕਰਿਓ। ਇੱਧਰ ਦੇਖਾਂਗੇ ਜਗਰਾਜ ਦੀ ਕਬੱਡੀ ਹੈ, ਜਿੰਦਰਾ ਹੋ ਸਾਹਮਣੇ, ਫੇਰ ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਤੀਜਾ ਜੱਫਾ ਬਾਬਾ ਜੀ ਦਈਏ ਦੋ ਹਜ਼ਾਰ।
ਲਾ ਦੋ ਹਜ਼ਾਰ ਦਾ DTO ਜੇਤੂ ਬਣ ਗਿਆ।
ਗਿੰਦਰ ਭਲਵਾਨ ਨੂੰ ਤਗੜਾ ਕਰ ਵੀ ਨੌਜਵਾਨ ਹੈ। ਗਿੰਦਰਾ, ਜਿੰਨੇ ਜੱਫੇ ਉਹਨੇ ਪੰਜ ਪੰਜ ਸੌ ਦੇ ਵੱਡੇ ਮਾਨ ਸਨਮਾਨ ਨੇ ਤੇਰੇ ਲਈ ਹੈ, ਤੇਰੀ ਸਮੁੱਚੀ ਟੀਮ ਦੇ ਜਾਫੀਆਂ ਦੇ ਲਈ। ਲਓ ਚੋਲਾ ਸਾਹਿਬ ਦਾ ਅਰਸ਼, ਅਰਸ਼ ਆਹ ਕਰਦਾ ਹੋਇਆ ਕੋਸ਼ਿਸ਼। ਇਹ ਸੁਖਮਨ ਦਾ ਵੀਰ ਕਿਸ ਗੱਲ ਵਿੱਚ ਨਹੀਂ ਯਾਰੋ ਕੋਈ ਪੜਦਾ ਉੱਲੇ ਦਾ, ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਲੇ ਦਾ। ਯਾਦਾਂ ਆਉਂਦੀਆਂ ਰਹਿੰਦੀਆਂ ਮੈਨੂੰ ਸੁਖਮਨ ਵੀਰ ਦੀਆਂ, ਪਾਉਂਦਾ ਸੀ ਜੱਟ ਰੇਡਾਂ ਜੋ ਨਦੀਆਂ ਨੂੰ ਚੀਰਦੀਆਂ, ਕਿ ਬੜੇ ਸੁਭਾਅ ਦਾ ਠੰਡਾ ਸੀ ਉਹ ਪੁੱਤ ਸਰਦਾਰਾਂ ਦਾ। ਪਿੰਡ ਢੋਲਣ ਵਾਲਾ ਢਿੱਲੋਂ ਕਹੇ ਜੱਟ ਯਾਰ ਸੀ ਯਾਰਾਂ ਦਾ। ਪੰਜ ਹਜ਼ਾਰ ਦੇ ਪਰ ਸਾਹਮਣੇ ਗਰਲਾਲ ਕੈਨੇਡਾ ਵਾਲਾ ਕਹਿੰਦਾ ਇਧਰ ਰੇ ਬੱਲੇ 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 ਬੱਲੇ। ਹਾਂ ਕਬੱਡੀ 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 ਕਬੱਡੀ। ਅੰਬਾ ਅੰਬਾ ਤੇ ਗੋਪੀ, ਅੰਬਾ ਤੇ ਗੋਪੀ। ਏ ਕਾਲੀਏ ਸਕੱਤਰੀ ਦੀ ਗਰਾਊਂਡ ਮੇਲਾ ਬਣ ਗਿਆ, ਇੱਥੇ ਰੱਖ। ਆਓ ਵਾਹ ਓਏ ਅੰਬਿਆ, ਛਾ ਗਿਆ ਓਏ ਅੰਬਿਆ। ਓਏ ਕਿੰਨਾ ਕਿੰਨਾ ਆਨੰਦ ਆਉਂਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਪਿਆਰ ਦੇ ਨਾਲ,
ਪਿਆਰ ਦੇ ਨਾਲ, ਪਿਆਰ ਦੀ ਖੇਡ ਆ, ਪਿਆਰ ਦੀ ਖੇਡ ਹੈ। ਹੀਰਾ ਠੱਠੀਆਂ ਵਾਲਾ ਭੋਲਾ ਮਾਣੇਕੇ ਨਾਲ ਸਮਾਂ ਕਬੂਤਰ ਪੱਤਰੀ ਵਾਲਾ ਨਾਲ
ਗਰਲਾਲ ਕੈਨੇਡਾ, ਬਲਿਹਾਰ ਆਸਟ੍ਰੇਲੀਆ, ਬਾਬਾ ਮਹਿਤਾਬ ਕਾਲੀਆ।
ਤੇ ਨਾਲ ਸਾਡੇ ਇੱਕ ਹੋਰ ਭਰਾ ਨੇ ਆਖਿਆ ਅੰਬੇ ਦੀ ਇੱਕ ਰਹਿ ਗਈ ਤੇ ਦੋ ਹਜ਼ਾਰ ਦੇਵਾਂਗੇ। ਅੰਬੇ ਦੀ ਇੱਕ ਕਬੱਡੀ ਜਿਹੜੀ ਰਹਿ ਗਈ ਹੈ, ਦੋ ਹਜ਼ਾਰ ਦੇ ਵੱਡੇ ਮਾਨ ਸਨਮਾਨ ਅਰਮਾਨ ਆਸਟ੍ਰੇਲੀਆ, ਇਹਨਾਂ ਭਰਾਵਾਂ ਵੱਲੋਂ ਦੋ ਹਜ਼ਾਰ ਲੱਗਿਆ ਅੰਬੇ ਦੀਆਂ ਤਿੰਨਾਂ ਰੇਡਾਂ ਤੇ, ਤੇ ਭੀਮ ਦੀਆਂ ਵੀ ਤਿੰਨ ਰੇਡਾਂ, ਗਰਲਾਲ ਕੈਨੇਡਾ, ਅਰਮਾਨ ਆਸਟ੍ਰੇਲੀਆ, ਬਲਿਹਾ।